ਨੂੰ ਖਾਲੀ ਕਰਵਾਇਆ ਗਿਆ। ਤਮਾਮ ਤੋਂ ਜੱਜ ਅਤੇ ਵਕੀਲ, ਆਮ ਲੋਕ ਅੰਦਰ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅੰਦਰੋਂ ਕੋਈ ਵਿਸਫੋਟਕ ਸਮੱਗਰੀ ਮਿਲੇ ਜਾਣ ਦੀ ਸੂਚਨਾ ਮਿਲੀ ਹੈ, ਜਿਸ ਦੇ ਬਾਅਦ ਅਜਿਹਾ ਕੀਤਾ ਗਿਆ। ਹਾਲਾਂਕਿ ਕਲੀਅਰ ਨਹੀਂ ਹੈ ਕਿ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਸਾਹਮਣੇ ਆਈ ਹੈ ਜਿਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਇਸ ਕਦਰ ਇੱਥੇ ਪਹੁੰਚਿਆ ਹੈ ਤੇ ਹਰਕਤ ਚ ਆਇਆ, ਜਾਂ ਫਿਰ ਇਹ ਕੋਈ ਮੌਕ ਡਰਿਲ ਦਾ ਹਿੱਸਾ ਹੈ, ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ। ਲੇਕਿਨ ਲੋਕਾਂ ਨੂੰ ਹਫੜਾ ਦਫੜੀ ਦੇ ਵਿੱਚ ਬਾਹਰ ਜ਼ਰੂਰ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਹੁਣ ਤੱਕ 7.5 ਲੱਖ ਲੋਕ ਇੱਥੇ OPD ਦਾ ਫਾਇਦਾ ਲੈ ਚੁੱਕੇ ਨੇ। 1 ਲੱਖ ਤੋਂ ਜ਼ਿਆਦਾ ਲੋਕ ਇਹਨਾਂ ਕਲੀਨਿਕਾਂ ਦੇ ਵਿੱਚ ਮੁਫਤ ਟੈਸਟ ਕਰਾ ਚੁੱਕੇ ਨੇ, ਦਵਾਈਆਂ ਸਾਰੀਆਂ ਮੁਫਤ ਮਿਲਦੀਆਂ ਨੇ। ਤੇ ਮੈਨੂੰ ਦੱਸਦਿਆਂ ਇੱਕ ਹੋਰ ਖੁਸ਼ੀ ਹੋ ਰਹੀ ਹੈ ਕਿ 27 ਜਨਵਰੀ ਨੂੰ 500 ਮੁਹੱਲਾ ਕਲੀਨਿਕ ਹੋਰ ਜਿਹੜੇ ਨੇ ਉਹ ਲੋਕਾਂ ਦੇ ਸਮਰਪਿਤ ਕੀਤੇ ਜਾਣਗੇ, ਤਾਂ ਕਿ ਅਸੀਂ ਰੰਗਲਾ ਪੰਜਾਬ ਜਿਹੜਾ ਬਣਾਉਣਾ ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਮੁਫਤ ਦਵਾਈ, ਮੁਫਤ ਇਲਾਜ, ਨਿਖਰ ਰਿਹਾ ਪੰਜਾਬ।
Chandigarh ਕੋਰਟ ਕੰਪਲੈਕਸ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੋਰਟ ਦੇ ਵਿੱਚੋਂ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਭਾਰੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਨੂੰ ਤੈਨਾਤ ਕੀਤਾ ਗਿਆ। ਸਾਰੇ ਇਲਾਕੇ ਨੂੰ ਇੱਕ ਤਰੀਕੇ ਦੇ ਨਾਲ ਘੇਰਾ ਪਾਇਆ ਗਿਆ ਹੈ, ਸੀਲ ਕੀਤਾ ਗਿਆ ਹੈ ਤੇ ਜੋ ਤਮਾਮ ਅੰਦਰ ਵਕੀਲ ਜਾਂ ਸਹਿਬਾਨ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਬਣੇ ਹੋਏ ਨੇ। ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ ਕਿ ਇਹ ਕੋਈ ਸੁਰੱਖਿਆ ਦੇ ਮੱਦੇਨਜ਼ਰ ਮੌਕ ਡਰਿਲ ਦਾ ਹਿੱਸਾ ਹੈ, ਕਿਉਂਕਿ 26 ਜਨਵਰੀ ਹੈ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਜੋ ਅਭਿਆਸ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਕਸਰ ਕੀਤੇ ਜਾਂਦੇ ਨੇ। ਤਾਂ ਇਹ ਕੋਈ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ। ਲੇਕਿਨ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਜ਼ਰੂਰ ਕਰਾਇਆ ਗਿਆ ਹੈ। ਇਹ ਜਾਣਕਾਰੀ ਮਿਲ ਰਹੀ ਹੈ ਕਿ ਅੰਦਰ ਵਿਸਫੋਟਕ ਸਮੱਗਰੀ ਕੋਈ ਮਿਲਣ ਜਾਣ ਦੀ ਜੋ ਸੂਚਨਾ ਸਾਹਮਣੇ ਆਈ ਹੈ ਤੇ ਇਸ ਦੇ ਬਾਅਦ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਰੱਸੀਆਂ ਲਗਾਈਆਂ ਗਈਆਂ ਨੇ, ਲੋਕਾਂ ਨੂੰ ਇੱਥੋਂ ਦੂਰੀ ਬਣਾ ਕੇ ਖੜੇ ਹੋਣ ਦੇ ਵਾਸਤੇ ਕਿਹਾ ਗਿਆ ਹੈ। ਜੋ ਲੋਕ ਅੰਦਰ ਮੌਜੂਦ ਸੀਗੇ, ਉਹਨਾਂ ਸਾਰਿਆਂ ਨੂੰ ਇੱਥੋਂ ਬਾਹਰ ਕੱਢਿਆ ਗਿਆ ਹੈ। ਫਿਲਹਾਲ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਸਪਸ਼ਟ ਨਹੀਂ ਕੀਤਾ ਗਿਆ ਕਿ ਕੀ ਅੰਦਰ ਕੋਈ ਵਿਸਫੋਟਕ ਸਮੱਗਰੀ ਹੈ ਜਾਂ ਅਜਿਹੀ ਕੋਈ ਸੂਚਨਾ ਮਿਲੀ ਹੈ ਜਾਂ ਕੋਈ ਧਮਕੀ ਆਈ ਹੈ ਜਾਂ ਫਿਰ ਇਹ ਸਾਰਾ ਕੁਝ ਇੱਕ ਮੌਕ ਡਰਿਲ ਦਾ ਹਿੱਸਾ ਹੈ। ਇਸ ਕੁਝ ਵੀ ਹਾਲੇ ਸਪਸ਼ਟ ਨਹੀਂ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Chandigarh ਕੋਰਟ ਕੰਪਲੈਕਸ ਦੀਆਂ, ਜਿੱਥੇ ਕੋਰਟ ਨੂੰ ਖਾਲੀ ਕਰਵਾਇਆ ਗਿਆ ਹੈ, ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ। ਜੋ ਵਕੀਲ ਅਤੇ ਜੱਜ ਸਾਹਿਬਾਨ ਸੀਗੇ, ਉਹਨਾਂ ਨੂੰ ਵੀ ਬਾਹਰ ਲਿਆਂਦਾ ਗਿਆ ਤੇ ਸੁਰੱਖਿਆ ਇੱਕਦਮ ਇੱਥੇ ਵਧਾ ਦਿੱਤੀ ਗਈ ਹੈ। ਰੱਸੀਆਂ ਲਗਾ ਕੇ ਇਲਾਕੇ ਨੂੰ ਸੀਲ ਕੀਤਾ ਗਿਆ ਤੇ ਲੋਕਾਂ ਨੂੰ ਗੱਡੀਆਂ ਤੋਂ ਵੀ ਦੂਰੀ ਬਣਾ ਕੇ ਰੱਖਣ ਦੇ ਵਾਸਤੇ ਇੱਥੇ ਕਿਹਾ ਗਿਆ। ਇਸ ਤਰੀਕੇ ਦਾ ਇੱਥੇ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਇਹ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਕੋਈ ਘਬਰਾਉਣ ਵਾਲੀ ਗੱਲ ਹੈ ਯਾਨੀ ਇਹ ਹਾਲੇ ਕਲੀਅਰ ਨਹੀਂ ਹੋ ਸਕਿਆ। ਫਿਲਹਾਲ ਦੱਸ ਦਈਏ ਕਿ 26 ਜਨਵਰੀ ਹੈ ਪਰਸੋਂ, ਉਸ ਤੋਂ ਪਹਿਲਾਂ ਲਗਾਤਾਰ ਪੰਜਾਬ ਦੇ ਵਿੱਚ ਅਲਰਟ ਜਾਰੀ ਹੋ ਰੱਖਿਆ ਹੈ। ਪੰਜਾਬ ਸਮੇਤ ਦੇਸ਼ ਦੇ ਕਈ ਹੋਰ ਸੂਬਿਆਂ ਦੇ ਵਿੱਚ ਇਹ ਅਲਰਟ ਹੈ ਕਿ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇ ਸਕਦੇ ਨੇ ਅੱਤਵਾਦੀ। ਵੱਡੇ ਅੱਤਵਾਦੀ ਹਮਲੇ ਦਾ ਖਦਸ਼ਾ ਲਗਾਤਾਰ ਬਣਿਆ ਹੋਇਆ। ਇਸੇ ਨੂੰ ਲੈ ਕੇ ਖੂਫੀਆ ਏਜੰਸੀਆਂ ਵੀ ਅਲਰਟ ਦੇ ਉੱਪਰ ਨੇ, ਪੁਲਿਸ ਪ੍ਰਸ਼ਾਸਨ ਵੀ ਅਲਰਟ ਦੇ ਉੱਪਰ ਨੇ ਤੇ ਤਮਾਮ ਜੋ ਚੀਜ਼ਾਂ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਤੇ ਇਸੇ ਦਰਮਿਆਨ ਕੁਝ ਦੇਰ ਪਹਿਲਾਂ ਹੀ ਇਹ ਜੋ ਚੰਡੀਗੜ੍ਹ ਕੋਰਟ ਹੈ, ਅਚਾਨਕ ਇੱਥੇ ਖਬਰ ਆਈ ਕਿ ਅੰਦਰ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ। ਇਸੇ ਦੇ ਚੱਲਦੇ ਇਨਫੋਰਮੇਸ਼ਨ ਮਿਲੀ ਹੈ, ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ, ਲੇਕਿਨ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਜ਼ਰੂਰ ਕਰਾਇਆ ਗਿਆ ਹੈ। ਇਹ ਜਾਣਕਾਰੀ ਮਿਲ ਰਹੀ ਹੈ ਕਿ ਅੰਦਰ ਵਿਸਫੋਟਕ ਸਮੱਗਰੀ ਕੋਈ ਮਿਲਣ ਜਾਣ ਦੀ ਜੋ ਸੂਚਨਾ ਸਾਹਮਣੇ ਆਈ ਹੈ ਤੇ ਇਸ ਦੇ ਬਾਅਦ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਰੱਸੀਆਂ ਲਗਾਈਆਂ ਗਈਆਂ ਨੇ, ਲੋਕਾਂ ਨੂੰ ਇੱਥੋਂ ਦੂਰੀ ਬਣਾ ਕੇ ਖੜੇ ਹੋਣ ਦੇ ਵਾਸਤੇ ਕਿਹਾ ਗਿਆ ਹੈ। ਜੋ ਲੋਕ ਅੰਦਰ ਮੌਜੂਦ ਸੀਗੇ ਉਹਨਾਂ ਸਾਰਿਆਂ ਨੂੰ ਇੱਥੋਂ ਬਾਹਰ ਕੱਢਿਆ ਗਿਆ ਹੈ। ਫਿਲਹਾਲ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਸਪਸ਼ਟ ਨਹੀਂ ਕੀਤਾ ਗਿਆ ਕਿ ਕੀ ਅੰਦਰ ਕੋਈ ਵਿਸਫੋਟਕ ਸਮੱਗਰੀ ਹੈ ਜਾਂ ਅਜਿਹੀ ਕੋਈ ਸੂਚਨਾ ਮਿਲੀ ਹੈ ਜਾਂ ਕੋਈ ਧਮਕੀ ਆਈ ਹੈ ਜਾਂ ਫਿਰ ਇਹ ਸਾਰਾ ਕੁਝ ਇੱਕ ਮੌਕ ਡਰਿਲ ਦਾ ਹਿੱਸਾ ਹੈ। ਇਸ ਕੁਝ ਵੀ ਹਾਲੇ ਸਪਸ਼ਟ ਨਹੀਂ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਕੋਰਟ ਕੰਪਲੈਕਸ ਦੀਆਂ, ਜਿੱਥੇ ਕੋਰਟ ਨੂੰ ਖਾਲੀ ਕਰਵਾਇਆ ਗਿਆ ਹੈ, ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ। ਜੋ ਵਕੀਲ ਅਤੇ ਜੱਜ ਸਾਹਿਬਾਨ ਸੀਗੇ ਉਹਨਾਂ ਨੂੰ ਵੀ ਬਾਹਰ ਲਿਆਂਦਾ ਗਿਆ ਤੇ ਸੁਰੱਖਿਆ ਇੱਕਦਮ ਇੱਥੇ ਵਧਾ ਦਿੱਤੀ ਗਈ ਹੈ। ਰੱਸੀਆਂ ਲਗਾ ਕੇ ਇਲਾਕੇ ਨੂੰ ਸੀਲ ਕੀਤਾ ਗਿਆ ਤੇ ਲੋਕਾਂ ਨੂੰ ਗੱਡੀਆਂ ਤੋਂ ਵੀ ਦੂਰੀ ਬਣਾ ਕੇ ਰੱਖਣ ਦੇ ਵਾਸਤੇ ਇੱਥੇ ਕਿਹਾ ਗਿਆ। ਇਸ ਤਰੀਕੇ ਦਾ ਇੱਥੇ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਇਹ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਕੋਈ ਘਬਰਾਉਣ ਵਾਲੀ ਗੱਲ ਹੈ ਯਾਨੀ ਇਹ ਹਾਲੇ ਕਲੀਅਰ ਨਹੀਂ ਹੋ ਸਕਿਆ। ਫਿਲਹਾਲ ਦੱਸ ਦਈਏ ਕਿ 26 ਜਨਵਰੀ ਹੈ ਪਰਸੋਂ, ਉਸ ਤੋਂ ਪਹਿਲਾਂ ਲਗਾਤਾਰ ਪੰਜਾਬ ਦੇ ਵਿੱਚ ਅਲਰਟ ਜਾਰੀ ਹੋ ਰੱਖਿਆ ਹੈ। ਪੰਜਾਬ ਸਮੇਤ ਦੇਸ਼ ਦੇ ਕਈ ਹੋਰ ਸੂਬਿਆਂ ਦੇ ਵਿੱਚ ਇਹ ਅਲਰਟ ਹੈ ਕਿ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇ ਸਕਦੇ ਨੇ ਅੱਤਵਾਦੀ। ਵੱਡੇ ਅੱਤਵਾਦੀ ਹਮਲੇ ਦਾ ਖਦਸ਼ਾ ਲਗਾਤਾਰ ਬਣਿਆ ਹੋਇਆ। ਇਸੇ ਨੂੰ ਲੈ ਕੇ ਖੂਫੀਆ ਏਜੰਸੀਆਂ ਵੀ ਅਲਰਟ ਦੇ ਉੱਪਰ ਨੇ, ਪੁਲਿਸ ਪ੍ਰਸ਼ਾਸਨ ਵੀ ਅਲਰਟ ਦੇ ਉੱਪਰ ਨੇ ਤੇ ਤਮਾਮ ਜੋ ਚੀਜ਼ਾਂ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਤੇ ਇਸੇ ਦਰਮਿਆਨ ਕੁਝ ਦੇਰ ਪਹਿਲਾਂ ਹੀ ਇਹ ਜੋ ਚੰਡੀਗੜ੍ਹ ਕੋਰਟ ਹੈ, ਅਚਾਨਕ ਇੱਥੇ ਖਬਰ ਆਈ ਕਿ ਅੰਦਰ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ। ਇਸੇ ਦੇ ਚੱਲਦੇ ਜੋ ਲੋਕ ਨੇ ਅੰਦਰ ਜੋ ਲੋਕ ਮੌਜੂਦ ਸੀਗੇ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਇਹ ਮੌਕ ਡਰਿਲ ਹੈ, ਸੁਰੱਖਿਆ ਅਭਿਆਸ ਦਾ ਕੋਈ ਹਿੱਸਾ ਹੈ ਜਾਂ ਫਿਰ ਅਜਿਹੀ ਕੋਈ ਇਨਫੋਰਮੇਸ਼ਨ ਆਈ ਹੈ, ਹਾਲੇ ਤੱਕ ਇਹ ਕਲੀਅਰ। ਇਸ ਵੇਲੇ ਦੀ ਅਹਿਮ ਖਬਰ ਚੰਡੀਗੜ੍ਹ ਤੋਂ, ਜਿੱਥੇ ਨੂੰ ਖਾਲੀ ਕਰਵਾਇਆ ਗਿਆ। ਤਮਾਮ ਤੋਂ ਜੱਜ ਅਤੇ ਵਕੀਲ, ਆਮ ਲੋਕ ਅੰਦਰ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅੰਦਰੋਂ ਕੋਈ ਵਿਸਫੋਟਕ ਸਮੱਗਰੀ ਮਿਲੇ ਜਾਣ ਦੀ ਸੂਚਨਾ ਮਿਲੀ ਹੈ, ਜਿਸ ਦੇ ਬਾਅਦ ਅਜਿਹਾ ਕੀਤਾ ਗਿਆ। ਹਾਲਾਂਕਿ ਕਲੀਅਰ ਨਹੀਂ ਹੈ ਕਿ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ।
ਨਿਖਰ
ਗਿਆ। ਭਾਰੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਨੂੰ ਤੈਨਾਤ ਕੀਤਾ ਗਿਆ। ਸਾਰੇ ਇਲਾਕੇ ਨੂੰ ਇੱਕ ਤਰੀਕੇ ਦੇ ਨਾਲ ਘੇਰਾ ਪਾਇਆ ਗਿਆ ਹੈ, ਸੀਲ ਕੀਤਾ ਗਿਆ ਹੈ ਤੇ ਜੋ ਤਮਾਮ ਅੰਦਰ ਵਕੀਲ ਜੱਜ ਸਹਿਬਾਨ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਬਣੇ ਹੋਏ ਨੇ। ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ ਕਿ ਇਹ ਕੋਈ ਸੁਰੱਖਿਆ ਦੇ ਮੱਦੇਨਜ਼ਰ ਮੌਕ ਡਰਿਲ ਦਾ ਹਿੱਸਾ ਹੈ, ਕਿਉਂਕਿ 26 ਜਨਵਰੀ ਹੈ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਜੋ ਅਭਿਆਸ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਕਸਰ ਕੀਤੇ ਜਾਂਦੇ ਨੇ। ਤਾਂ ਇਹ ਕੋਈ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ। ਲੇਕਿਨ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਜ਼ਰੂਰ ਕਰਾਇਆ ਗਿਆ ਹੈ। ਇਹ ਜਾਣਕਾਰੀ ਮਿਲ ਰਹੀ ਹੈ ਕਿ ਅੰਦਰ ਵਿਸਫੋਟਕ ਸਮੱਗਰੀ ਕੋਈ ਮਿਲ ਜਾਣ ਦੀ ਜੋ ਸੂਚਨਾ ਸਾਹਮਣੇ ਆਈ ਹੈ, ਤੇ ਇਸ ਦੇ ਬਾਅਦ ਇਸ ਤਰੀਕੇ ਦੇ ਨਾਲ ਕੋਰਟ।
ਇਸ ਵੇਲੇ ਦੀ ਅਹਿਮ ਖਬਰ ਚੰਡੀਗੜ੍ਹ ਤੋਂ, ਜਿੱਥੇ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਤਮਾਮ ਜੋ ਜੱਜ ਅਤੇ ਵਕੀਲ, ਆਮ ਲੋਕ ਅੰਦਰ ਮੌਜੂਦ ਸੀਗੇ, ਸਾਰਿਆਂ ਨੂੰ।
ਇਸ ਵੇਲੇ ਦੀ ਅਹਿਮ ਖਬਰ ਚੰਡੀਗੜ੍ਹ ਤੋਂ, ਜਿੱਥੇ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਤਮਾਮ ਤੋਂ ਜੱਜ ਅਤੇ ਵਕੀਲ, ਆਮ ਲੋਕ ਅੰਦਰ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅੰਦਰੋਂ ਕੋਈ ਵਿਸਫੋਟਕ ਸਮੱਗਰੀ ਮਿਲੇ ਜਾਣ ਦੀ ਸੂਚਨਾ ਮਿਲੀ ਹੈ, ਜਿਸ ਦੇ ਬਾਅਦ ਅਜਿਹਾ ਕੀਤਾ ਗਿਆ। ਹਾਲਾਂਕਿ ਕਲੀਅਰ ਨਹੀਂ ਹੈ ਕਿ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਸਾਹਮਣੇ ਆਈ ਹੈ, ਜਿਸ ਦੇ ਬਾਅਦ ਪੁਲਿਸ ਫੋਰਸ ਨੂੰ ਤੈਨਾਤ ਕੀਤਾ ਗਿਆ। ਸਾਰੇ ਇਲਾਕੇ ਨੂੰ ਇੱਕ ਤਰੀਕੇ ਦੇ ਨਾਲ ਘੇਰਾ ਪਾਇਆ ਗਿਆ ਹੈ, ਸੀਲ ਕੀਤਾ ਗਿਆ ਹੈ ਤੇ ਜੋ ਤਮਾਮ ਅੰਦਰ ਵਕੀਲ, ਜੱਜ ਸਹਿਬਾਨ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਬਣੇ ਹੋਏ ਨੇ। ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ ਕਿ ਇਹ ਕੋਈ ਸੁਰੱਖਿਆ ਦੇ ਮੱਦੇਨਜ਼ਰ ਮੌਕ ਡਰਿਲ ਦਾ ਹਿੱਸਾ ਹੈ, ਕਿਉਂਕਿ 26 ਜਨਵਰੀ ਹੈ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਜੋ ਅਭਿਆਸ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਕਸਰ ਕੀਤੇ ਜਾਂਦੇ ਨੇ। ਤਾਂ ਇਹ ਕੋਈ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ। ਲੇਕਿਨ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਜ਼ਰੂਰ ਕਰਾਇਆ ਗਿਆ ਹੈ। ਇਹ ਜਾਣਕਾਰੀ ਮਿਲ ਰਹੀ ਹੈ ਕਿ ਅੰਦਰ ਵਿਸਫੋਟਕ ਸਮੱਗਰੀ ਕੋਈ ਮਿਲਣ ਜਾਣ ਦੀ ਜੋ ਸੂਚਨਾ ਸਾਹਮਣੇ ਆਈ ਹੈ, ਤੇ ਇਸ ਦੇ ਬਾਅਦ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਰੱਸੀਆਂ ਲਗਾਈਆਂ ਗਈਆਂ ਨੇ, ਲੋਕਾਂ ਨੂੰ ਇੱਥੋਂ ਦੂਰੀ ਬਣਾ ਕੇ ਖੜੇ ਹੋਣ ਦੇ ਵਾਸਤੇ ਕਿਹਾ ਗਿਆ ਹੈ। ਜੋ ਲੋਕ ਅੰਦਰ ਮੌਜੂਦ ਸੀਗੇ, ਉਹਨਾਂ ਸਾਰਿਆਂ ਨੂੰ ਇੱਥੋਂ ਬਾਹਰ ਕੱਢਿਆ ਗਿਆ ਹੈ। ਫਿਲਹਾਲ ਹਾਲੇ ਤੱਕ ਜਾਣ ਦੀ ਸੂਚਨਾ ਮਿਲੀ ਹੈ, ਜਿਸ ਦੇ ਬਾਅਦ ਅਜਿਹਾ ਕੀਤਾ ਗਿਆ। ਹਾਲਾਂਕਿ ਕਲੀਅਰ ਨਹੀਂ ਹੈ ਕਿ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਸਾਹਮਣੇ ਆਈ ਹੈ, ਜਿਸ ਦੇ ਬਾਅਦ ਪੁਲਿਸ ਪ੍ਰਸ਼ਾਸਨ ਇਸ ਕਦਰ ਇੱਥੇ ਪਹੁੰਚਿਆ ਹੈ ਤੇ ਹਰਕਤ ਚ ਆਇਆ, ਜਾਂ ਫਿਰ ਇਹ ਕੋਈ ਮੌਕ ਡਰਿਲ ਦਾ ਹਿੱਸਾ ਹੈ, ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ। ਲੇਕਿਨ ਲੋਕਾਂ ਨੂੰ ਹਫੜਾ ਦਫੜੀ ਦੇ ਵਿੱਚ ਬਾਹਰ ਜ਼ਰੂਰ ਕੱਢਿਆ ਗਿਆ। ਤੁਹਾਨੂੰ ਚੰਡੀਗੜ੍ਹ ਕੋਰਟ ਕੰਪਲੈਕਸ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੋਰਟ ਦੇ ਵਿੱਚੋਂ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਭਾਰੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਨੂੰ ਤੈਨਾਤ ਕੀਤਾ ਗਿਆ। ਸਾਰੇ ਇਲਾਕੇ ਨੂੰ ਇੱਕ ਤਰੀਕੇ ਦੇ ਨਾਲ ਘੇਰਾ ਪਾਇਆ ਗਿਆ ਹੈ, ਸੀਲ ਕੀਤਾ ਗਿਆ ਹੈ ਤੇ ਜੋ ਤਮਾਮ ਅੰਦਰ ਵਕੀਲ, ਜੱਜ ਸਹਿਬਾਨ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਬਣੇ ਹੋਏ ਨੇ। ਇਹ ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ ਕਿ ਇਹ ਕੋਈ ਸੁਰੱਖਿਆ ਦੇ ਮੱਦੇਨਜ਼ਰ ਮੌਕ ਡਰਿਲ ਦਾ ਹਿੱਸਾ ਹੈ, ਕਿਉਂਕਿ 26 ਜਨਵਰੀ ਹੈ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਜੋ ਅਭਿਆਸ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਕਸਰ ਕੀਤੇ ਜਾਂਦੇ ਨੇ। ਤਾਂ ਇਹ ਕੋਈ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਹਾਲੇ ਤੱਕ ਕਲੀਅਰ ਨਹੀਂ ਹੋ ਸਕਿਆ। ਲੇਕਿਨ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਜ਼ਰੂਰ ਕਰਾਇਆ ਗਿਆ ਹੈ। ਇਹ ਜਾਣਕਾਰੀ ਮਿਲ ਰਹੀ ਹੈ ਕਿ ਅੰਦਰ ਵਿਸਫੋਟਕ ਸਮੱਗਰੀ ਕੋਈ ਮਿਲਣ ਜਾਣ ਦੀ ਜੋ ਸੂਚਨਾ ਸਾਹਮਣੇ ਆਈ ਹੈ ਤੇ ਇਸ ਦੇ ਬਾਅਦ ਇਸ ਤਰੀਕੇ ਦੇ ਨਾਲ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਰੱਸੀਆਂ ਲਗਾਈਆਂ ਗਈਆਂ ਨੇ, ਲੋਕਾਂ ਨੂੰ ਇੱਥੋਂ ਦੂਰੀ ਬਣਾ ਕੇ ਖੜੇ ਹੋਣ ਦੇ ਵਾਸਤੇ ਕਿਹਾ ਗਿਆ ਹੈ। ਜੋ ਲੋਕ ਅੰਦਰ ਮੌਜੂਦ ਸੀਗੇ ਉਹਨਾਂ ਸਾਰਿਆਂ ਨੂੰ ਇੱਥੋਂ ਬਾਹਰ ਕੱਢਿਆ ਗਿਆ ਹੈ। ਫਿਲਹਾਲ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਸਪਸ਼ਟ ਨਹੀਂ ਕੀਤਾ ਗਿਆ ਕਿ ਕੀ ਅੰਦਰ ਕੋਈ ਵਿਸਫੋਟਕ ਸਮੱਗਰੀ ਹੈ ਜਾਂ ਅਜਿਹੀ ਕੋਈ ਸੂਚਨਾ ਮਿਲੀ ਹੈ ਜਾਂ ਕੋਈ ਧਮਕੀ ਆਈ ਹੈ ਜਾਂ ਫਿਰ ਇਹ ਸਾਰਾ ਕੁਝ ਇੱਕ ਮੌਕ ਡਰਿਲ ਦਾ ਹਿੱਸਾ ਹੈ। ਇਸ ਕੁਝ ਵੀ ਹਾਲੇ ਸਪਸ਼ਟ ਨਹੀਂ ਕੀਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਕੋਰਟ ਕੰਪਲੈਕਸ ਦੀਆਂ, ਜਿੱਥੇ ਕੋਰਟ ਨੂੰ ਖਾਲੀ ਕਰਵਾਇਆ ਗਿਆ ਹੈ, ਲੋਕਾਂ ਨੂੰ ਬਾਹਰ ਕੱਢਿਆ ਗਿਆ ਹੈ। ਜੋ ਵਕੀਲ ਅਤੇ ਜੱਜ ਸਾਹਿਬਾਨ ਸੀਗੇ ਉਹਨਾਂ ਨੂੰ ਵੀ ਬਾਹਰ ਲਿਆਂਦਾ ਗਿਆ ਤੇ ਸੁਰੱਖਿਆ ਇੱਕਦਮ ਇੱਥੇ ਵਧਾ ਦਿੱਤੀ ਗਈ ਹੈ। ਰੱਸੀਆਂ ਲਗਾ ਕੇ ਇਲਾਕੇ ਨੂੰ ਸੀਲ ਕੀਤਾ ਗਿਆ ਤੇ ਲੋਕਾਂ ਨੂੰ ਗੱਡੀਆਂ ਤੋਂ ਵੀ ਦੂਰੀ ਬਣਾ ਕੇ ਰੱਖਣ ਦੇ ਵਾਸਤੇ ਇੱਥੇ ਕਿਹਾ ਗਿਆ। ਇਸ ਤਰੀਕੇ ਦਾ ਇੱਥੇ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਇਹ ਮੌਕ ਡਰਿਲ ਹੈ ਜਾਂ ਵਾਕਈ ਅਜਿਹੀ ਕੋਈ ਇਨਫੋਰਮੇਸ਼ਨ ਮਿਲੀ ਹੈ, ਕੋਈ ਘਬਰਾਉਣ ਵਾਲੀ ਗੱਲ ਹੈ ਯਾਨੀ ਇਹ ਹਾਲੇ ਕਲੀਅਰ ਨਹੀਂ ਹੋ ਸਕਿਆ। ਫਿਲਹਾਲ ਦੱਸਦੀ ਕਿ 26 ਜਨਵਰੀ ਹੈ ਪਰਸੋਂ, ਉਸ ਤੋਂ ਪਹਿਲਾਂ ਲਗਾਤਾਰ ਪੰਜਾਬ ਦੇ ਵਿੱਚ ਅਲਰਟ ਜਾਰੀ ਹੋ ਰੱਖਿਆ ਹੈ। ਪੰਜਾਬ ਸਮੇਤ ਦੇਸ਼ ਦੇ ਕਈ ਹੋਰ ਸੂਬਿਆਂ ਦੇ ਵਿੱਚ ਇਹ ਅਲਰਟ ਹੈ ਕਿ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇ ਸਕਦੇ ਨੇ ਅੱਤਵਾਦੀ। ਵੱਡੇ ਅੱਤਵਾਦੀ ਹਮਲੇ ਦਾ ਖਦਸ਼ਾ ਲਗਾਤਾਰ ਬਣਿਆ ਹੋਇਆ। ਇਸੇ ਨੂੰ ਲੈ ਕੇ ਖੂਫੀਆ ਏਜੰਸੀਆਂ ਵੀ ਅਲਰਟ ਦੇ ਉੱਪਰ ਨੇ, ਪੁਲਿਸ ਪ੍ਰਸ਼ਾਸਨ ਵੀ ਅਲਰਟ ਦੇ ਉੱਪਰ ਨੇ ਤੇ ਤਮਾਮ ਜੋ ਚੀਜ਼ਾਂ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਤੇ ਇਸੇ ਦਰਮਿਆਨ ਕੁਝ ਦੇਰ ਪਹਿਲਾਂ ਹੀ ਇਹ ਜੋ ਚੰਡੀਗੜ੍ਹ ਕੋਰਟ ਹੈ, ਅਚਾਨਕ ਇੱਥੇ ਖਬਰ ਆਈ ਕਿ ਅੰਦਰ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ। ਇਸੇ ਦੇ ਚਲਦੇ ਜੋ ਲੋਕ ਨੇ ਅੰਦਰ ਜੋ ਲੋਕ ਮੌਜੂਦ ਸੀਗੇ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਇਹ ਮੌਕ ਡਰਿਲ ਹੈ, ਸੁਰੱਖਿਆ ਅਭਿਆਸ ਦਾ ਕੋਈ ਹਿੱਸਾ ਹੈ ਜਾਂ ਫਿਰ ਅਜਿਹੀ ਕੋਈ ਇਨਫੋਰਮੇਸ਼ਨ ਆਈ ਹੈ, ਹਾਲੇ ਤੱਕ ਇਹ ਕਲੀਅਰ ਨਹੀਂ ਹੋ ਸਕਿਆ।
ਛੇਤੀ ਲੈ ਜਾ ਇਹਨੂੰ ਯਾਰ।
ਸਪੀਕਰ ਹੈਗਾ, ਸਪੀਕਰ।
Move back side. कारों से दूर खड़े होइए। किसी को खड़े होना नहीं मैम, नहीं, कार जो आइडेंटिफाइड है। सब बंद है मैम, सब स्टॉप है हियरिंग।
ਆਜੋ ਆਜੋ।
बाहर चलिए आप, बाहर चलिए सर प्लीज। बाहर आइए, ये मौकी नहीं है, खाली करिए इसको। एक बार इधर आ जाओ।
ये कृपया सभी ध्यान दीजिए, जो गाड़ियों के पास खड़े हैं लोग, अगर गाड़ियां आपकी खुद की नहीं है और आइडेंटिफाइड नहीं है तो गाड़ियों से दूर हो जाएं।
बलबीर,
ये सभी लोग ध्यान दीजिए, गाड़ियों से दूर हो जाएं। अगर गाड़ियां आइडेंटिफाइड नहीं है, गाड़ियां आपकी नहीं है, गाड़ियों से।
ਇਸ ਵੇਲੇ ਦੀ ਅਹਿਮ ਖਬਰ Chandigarh ਤੋਂ, ਜਿੱਥੇ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ ਹੈ। ਤਮਾਮ ਤੋਂ ਜੱਜ ਅਤੇ ਵਕੀਲ, ਆਮ ਲੋਕ ਅੰਦਰ ਮੌਜੂਦ ਸੀਗੇ, ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅੰਦਰੋਂ ਕੋਈ ਵਿਸਫੋਟਕ ਸਮੱਗਰੀ ਮਿਲੇ ਜਾਣ ਦੀ ਸੂਚਨਾ ਮਿਲੀ ਹੈ, ਜਿਸ ਦੇ ਬਾਅਦ ਅਜਿਹਾ ਕੀਤਾ ਗਿਆ। ਹਾਲਾਂਕਿ